ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਸਾਡੇ YouTube channel Chahal vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਫੁੱਲ ਵਾਚ। ਟਾਈਮ ਹੈ ਜੀ 10, 10:30 ਦਾ ਹੋ ਗਿਆ, ਭੱਜ ਭੱਜ ਕੇ ਕੰਮ ਨਿਬੇੜੇ ਤੇ ਹੁਣ ਆਪਾਂ ਚੱਲੇ ਗੁਰਦੁਆਰਾ ਸਾਹਿਬ ਤੇ ਹੁਣ ਆਪਾਂ ਚੱਲਦੇ ਹਾਂ। ਭੋਗ ਦੀ ਹੈ ਜਿਹੜੀ ਬਿਲਕੁਲ ਤਿਆਰੀ ਹੈ, ਬੱਚੇ ਤੇ ਮੰਮੀ ਵਰਗੇ ਸਾਰੇ ਚਲੇ ਗਏ ਆ ਤੇ ਬਸ ਅਸੀਂ, ਮੈਂ ਤੇ ਗੁਰਪ੍ਰੀਤ ਘਰੇ। ਹਾਂਜੀ, ਉੱਧਰ ਬੁਲਾਉਂਦੇ ਸੀ, ਗੱਡੀ ਦਾ ਕੀ ਹਾਲ ਹੋਇਆ ਪਿਆ ਤੇ ਅੱਜ ਦੀਦੀ ਵਰਗਿਆਂ ਨੇ ਚਲੇ ਜਾਣਾ ਤੇ ਤੁਸੀਂ ਆਦਾ ਟਾਈਮ ਨਾਲ ਚਲੇ ਜਾਂਦੇ।
ਕੰਮ ਹੈ ਜਾਣੀ।
ਅੰਦਰ ਕਾਹਤੋਂ ਪਾਈ ਜਾਂਦੇ ਆ?
ਉਹ ਵਾਧੂ ਸੀਗਾ, ਮੈਂ ਕਿਹਾ ਇੱਥੇ ਖਰਾਬ ਹੋਈ ਜਾਂਦਾ, ਹੱਥ ਨੇ ਇੱਥੇ ਲਾ ਲਿਆ ਨਾ।
ਇੱਥੋਂ ਸਾਰਾ ਗੋਹਾ ਵਗੈਰਾ ਸੱਟ ਕੇ ਪੂਰੀ ਚੰਗੀ ਤਰ੍ਹਾਂ ਸਾਫ ਸਫਾਈ ਕਰਤੀ ਤੇ ਪਸ਼ੂ ਵੀ ਵਿਚਾਰੇ ਅੱਜ ਕੱਢੇ ਆ ਬਾਹਰ, ਕੱਲ ਪਰਸੋਂ ਸ਼ਾਮ ਦੇ ਅੰਦਰ ਹੈ। ਹਾਏ, ਮੇਰਾ ਵੀ ਅੱਜ ਇੰਨਾ ਸਿਰ ਫਟੀ ਜਾਂਦਾ ਨਾ, ਮੈਂ ਤਾਂ ਡੋਲੋ ਲੈ ਲਈ, ਵੇਖੀ ਜਾਊਗੀ, ਅੱਧੀ ਲੈ ਲਈ।
ਡੋਲੋ ਤਾਂ ਬੁਖਾਰ ਤੋਂ ਹੁੰਦੀ ਆ, ਉਹ ਕਿਹੜਾ ਸਿਰ ਦਰਦ ਦੀ।
ਪਰ
ਉਹ ਲੈਣੀ ਸੀ ਜਿਹੜੀ ਮੰਮੀ ਵਾਲੀ ਪੈਂਦੀ ਸੀ।
ਥੋੜਾ ਬਹੁਤਾ ਸਾਲਟ ਤਾਂ ਹੋਊਗਾ ਹੀ ਕੋਈ ਦਰਦ ਦੁਰਦ ਵਾਲਾ। ਆਈ ਨਹੀਂ ਪਾਲੇ ਹਜੇ।
ਫੋਨ ਲਾ ਦੇ।
ਲਾਇਆ ਲਾਇਆ ਇੱਕ ਵਾਰੀ ਕਾਲ, ਮੈਂ ਉਹਦਾ ਫੋਨ ਘਰੇ ਰੱਖ ਕੇ ਜਾਊਂਗੀ।
ਹੈਲੋ, ਆ ਤੁਰੀਆਂ ਆਉਣਾ, ਤੁਰੀਆਂ ਆਉਣਾ। ਕਮਰੇ ਲਵਾ ਕੇ ਨਾ ਮੈਂ ਤੁਰੀਆਂ ਆਉਣੀਆਂ, ਬਾਹਰ ਬੰਦ ਕਰਤਾ ਕਰੋ, ਅਸੀਂ ਤੁਰ ਪਈਆਂ।
ਇਹ ਤਾਂ ਉਹਨਾਂ ਨੇ ਮਾਸੀ ਨੇ ਬਣ ਕੇ ਦਿੱਤੀ ਹੈ।
ਕੋਈ ਬਾਤ ਧਿਆਨ ਨਹੀਂ ਪਾਈ ਹੈ।
ਲਓ ਜੀ, ਗੁਰਦੁਆਰਾ ਸਾਹਿਬ ਤੋਂ ਆਪਾਂ ਪਹੁੰਚ ਚੁੱਕੇ ਹਾਂ ਘਰੇ।
ਓਲੇ ਹੋ ਗਏ ਲਾ ਦੇ ਬੱਚੇ, ਮੈਲੀ ਹੋ ਜੂਗੀ, ਕੱਪੜਾ ਸਾਰਾ।
ਨਾ ਨੁੱਕਰ ਕਰਦੇ ਮੈਂ ਚਲੀ ਗਈ, ਮੇਰੇ ਕਰਮਾਂ ਚ ਸੀਗੀ ਖੀਰ ਐਂਡ ਪਨੀਰ। ਹੁਣ ਚੱਕ ਗਏ ਝਾੜੂ, ਝਾੜੂ ਲੱਗ ਗਏ।
ਮੰਮੀ, ਮੈਂ ਉਹ ਵਾਲੀ ਟਰਾਲੀ 'ਚ ਖੇਡਣਾ।
ਕਿਉਂ, ਕੀ ਗੱਲ ਕੀ ਇਹ ਟਰਾਲੀ ਚ? ਮਸਾਂ ਰੱਬ ਨੇ ਧੁੱਪ ਕੱਢੀ, ਐਡੀ ਸੋਹਣੀ ਧੁੱਪੇ ਰੈਸਟ ਕਰੋ। ਲੈ ਮੰਜਾ ਕੱਢ ਕੇ ਬਾਹਰ। ਲੈ ਨੀ ਭੈਣੇ, 2 ਮਿੰਟ ਬੈਠ ਕੇ ਨਾ ਝਾੜੂ ਪੋਚਾ ਲਾਈਏ।
ਹੈਲੋ ਗਾਇਸ, ਕਿਵੇਂ ਹੋ? ਅਸੀਂ ਹੁਣੇ ਗੁਰਦੁਆਰੇ ਆਏ ਹਾਂ ਖੀਰ ਖੂਰ ਖਾ ਕੇ ਤੇ ਅੱਜ ਅਸੀਂ ਚੱਲੇ ਹਾਂ। ਸੋ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਹੈ, ਤੁਸੀਂ ਮਾਮੀ ਦੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤੇ ਕਮੈਂਟ ਵੀ ਜ਼ਰੂਰ ਕਰਿਆ ਕਰੋ। ਬਸ ਇਹੀ ਕਹਿਣਾ ਸੀ। ਮਾਮੀ ਜੀ।
ਹੁਣ ਮੈਂ ਫਿੱਕੀ ਚਾਹ ਕੀ ਕੱਢਾਂ।
ਫੋਨ ਆਇਆ।
ਹੈਲੋ ਗਾਇਸ, ਕਿਹਦਾ ਫੋਨ ਆਉਂਦਾ ਸੀ?
ਪਰਮਜੀਤ ਸੀ।
ਪਰਮਜੀਤ ਕਾ। ਮੈਨੂੰ ਐ ਦੱਸੋ ਵੀ ਤੁਸੀਂ ਚਾਹ ਪੀਓਗੇ? ਚਾਹ
ਮੈਂ ਪੀਊਂਗਾ।
ਲੈ ਸੀਰਤ ਸਾਡੀ ਮੈਥੋਂ ਵੱਡੀ ਹੋ ਗਈ, ਉਰੇ ਆਈ ਸੀਰਤ।
ਹਾਂ, ਥੋੜਾ ਜਿਹਾ ਫਰਕ ਆ ਗਿਆ।
ਮੈਂ ਛੋਟੀ ਆ, ਸੀਰਤ ਵੱਡੀ ਹੈ। ਵੈਸੇ ਆਪਣਾ ਸੂਟਾਂ ਦਾ ਸਾਨੂੰ ਇੱਕ ਫਾਇਦਾ ਹੋ ਜਾਊਗਾ ਵੀ ਸਾਡਾ ਨਾਪ ਇੱਕ ਆ
ਫਰਕ ਆ ਗਿਆ।
ਹੂੰ ਹੂੰ।
ਸੂਟਾਂ ਦਾ, ਹਨਾ? ਫੁੱਟਵੀਅਰ ਦਾ ਵੀ ਹੋਊਗਾ ਇੱਕ।
ਹੁਣ ਆਪਾਂ ਮਾਮੀ ਭਾਣਜੀ ਨਾ ਪਤਾ ਕੀ ਕਰਿਆ ਕਰਾਂਗੇ? ਹੁਣ ਆਪਾਂ ਦੇਖ ਕੇ ਸੂਟ ਬਣਾਇਆ ਕਰਾਂਗੇ।
ਹਾਂਜੀ ਮੰਮੀ, ਇੱਕ ਹੀ ਹੈ।
ਸੇਮ ਕਲਰ ਬਣਾ ਲਿਆ ਕਰੋ ਮੰਮੀ।
ਸੂਟ ਲੈਣ ਵੇਲੇ ਨਾ ਤੂੰ ਰਾਏ ਵੀ ਕਰ ਲਿਆ ਕਰੀ ਮਾੜੀ ਜਿਹੀ ਮੇਰੇ ਨਾਲ ਵੀ ਮਾਮੀ ਮੈਂ ਆਹ ਕਲਰ ਲੈਣ ਚੱਲੀ ਆ, ਮੈਂ ਕਰ ਸ਼ਾਰਟ ਨਾ ਵਾਲੇ ਬਣਾਇਆ ਕਰ। ਮੇਰੀ ਇੱਕ ਹੈਲਪ ਕਰ ਦੇ।
ਹੁਣ ਨਾ ਮੈਂ ਇੱਕ ਮੈਂ ਸੂਟ ਕਢਾਇਆ, ਉਹ ਸ਼ਾਰਟ ਕੁੜਤੀ ਵਾਲੀ ਕਢਾਇਆ, ਵੈਸੇ ਉਹ ਕੱਢਿਆ ਪਿਆ ਘਰੇ, ਤੇ ਉਹ ਵੀ ਮੈਂ ਫਾਸੀ ਨਾਲ ਹੀ ਬਣਵਾਉਂਗਾ ਉਹਦੇ, ਪਰ ਮੈਂ ਪਿੱਛੇ ਆਹ ਵਾਲਾ ਸਟਾਈਲ ਬਣਾਉਂਗਾ ਜਿਹਦੇ ਇੱਥੇ ਉਹਦੇ ਨਾਲ ਬਾਹਾਂ।
ਹੁਣ ਨਹੀਂ ਹੈਗਾ ਫਰਸੀ ਫੁਰਸੀ ਦਾ, ਫਰਸੀ ਨਾ ਬਣਾਈ। ਹੁਣ ਜੇ ਪਹੁੰਚੇ ਵੱਡੇ ਕਰਾ ਲਈ ਤੇ ਖੜ ਆਜ ਮੰਮਾ ਨੂੰ ਤੇ ਨਾਨੀ ਨੂੰ ਚਾਹ ਫੜਾਇਆ, ਬਾਕੀ ਨੂੰ ਮੈਂ ਫੜਾਉਣੀ ਆ।
ਮੈਂ ਲੁਧਿਆਣੇ ਗੇੜਾ ਮਾਰ ਕੇ ਆਈ ਕਿਤੇ।
ਵਾਹ, ਗੋਂਦਿਆਂ ਨੇ ਬਠਿੰਡੇ ਤੇ ਜਾਇਆ ਨਹੀਂ ਗਿਆ, ਤੁਸੀਂ ਕਹਿੰਦੇ ਲੁਧਿਆਣੇ ਗੇੜਾ ਮਾਰ ਕੇ ਆਂਦੇ ਕਿਤੇ ਚੱਲਾਂਗੇ।
ਮੇਰੀ ਗੱਲ ਤਾਂ ਸੁਣ, ਆ ਤੇਰੀ ਗੱਲ 550 5 500।
ਕੱਲ ਤਾਂ ਤੁਸੀਂ ਐਵੇਂ ਉਹ ਮਿਸ ਕਰਤਾ, ਕਿਉਂਕਿ ਕਈ ਵਾਰੀ ਮੌਕੇ ਤੇ ਚੀਜ਼ ਮਿਲਦੀ ਨਹੀਂ। ਉਹ ਬਾਹਲਾ ਸੋਹਣਾ ਸੂਟ ਸੀ ਉਹ ਵਾਲਾ 850 ਵਾਲਾ, ਪਸ਼ਮੀਨੇ ਦਾ ਆਰੀ ਵਰਕ ਵਾਲਾ।
ਕਿਹੜਾ?
ਹਾਂ, ਕਿਉਂਕਿ ਦੁਬਾਰਾ ਤਾਂ ਚੀਜ਼ ਮਿਲਦੀ ਨਹੀਂ, ਇਹੋ ਜਿਹੀ ਚੀਜ਼ ਤਾਂ ਸੇਲ ਹੋ ਹੀ ਜਾਂਦੀ ਆ। ਉਹ ਚੀਜ਼ ਵਧੀਆ ਸੀ, ਲੈ ਕੇ ਰੱਖਣ ਨੂੰ ਗਾਂਹ ਸਾਲ ਬਣਾ ਲੈਂਦੇ ਆਪਾਂ, ਦੁਬਾਰੇ ਨਹੀਂ ਉਹ ਚੀਜ਼ ਮਿਲਦੀ। ਲਓ ਜੀ, ਸੀਰਤ ਚੱਲੀ ਰੈਡੀ ਸ਼ੈਡੀ ਹੋ ਕੇ ਤੇ ਮੇਰਾ ਦੇਖੋ ਹਜੇ ਝਾੜੂ ਵਗੈਰਾ ਕੱਢਣ ਵਾਲਾ ਪਿਆ। ਹਾਏ, ਆ ਕੇ ਰੱਬ ਨੇ ਕਿਹੋ ਜਿਹਾ ਮੌਸਮ ਬਣਾ ਲਿਆ,
ਹਾਏ, ਕਿੰਨਾ ਸੋਹਣਾ ਮੌਸਮ ਆ।
ਬੱਦਲਬਾਈ ਕਰ ਲਈ ਧੁੱਪ ਕੱਢ ਕੇ।
ਮੈਨੂੰ ਮੌਸਮ ਬਹੁਤ ਸੋਹਣਾ ਲੱਗਦਾ।
ਧੀਆਂ ਕਰ ਚੱਲੀਆਂ ਸਰਦਾਰੀ।
ਚੱਲ,
ਹੂੰ
ਮੈਂ ਤਾਂ ਗਿੱਧਾ ਪਾਉਣ ਲੱਗੀ ਸੀ, ਹੁਣ ਇਮੋਸ਼ਨਲ ਸੀ।
ਨਾ ਪੁੱਤ, ਡਿੱਗ ਪਊਂਗੇ। ਓਹੋ, ਲੈ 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 ਲੈ, ਉਹ ਬੂਟ ਵੱਜ ਗਿਆ ਪੁੱਤ ਪੈਰ ਤੇ। ਕੋਈ ਨੀ, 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 ਕੋਈ ਜਾਂਦੀ ਜਾਂਦੀ ਰਵਾ ਗਈ ਨੀ।
ਓਏ ਸੌਰੀ। ਓਏ, ਗਲਤੀ ਨਾਲ ਮਾਰਤਾ ਮੈਂ, ਗਲਤੀ ਨਾਲ ਵੱਜ ਗਿਆ, ਸੌਰੀ।
ਸੀਰਤ ਜਾਂਦੀ ਐ, ਬਹਾਨੇ ਨਾਲ ਰੋਂਦੀ ਹੈ ਹਨਾ। ਕਹਿੰਦੀ ਆ ਕਿ ਹਾਂ ਹਾਂ, ਇਹ ਜਾਂਦੇ ਕਾਹਤੋਂ? ਮੈਂ ਕਿਹਾ ਮੰਮੀ ਕਹਿੰਦੀ ਤੁਸੀਂ ਨਹੀਂ ਆਏ ਸੀ ਉੱਥੋਂ, ਆਪਾਂ ਨਹੀਂ ਆਏ ਸੀ ਭੁੱਖਿਆਂ ਵਾਲੀ ਤੋਂ। ਵੱਜ ਗਿਆ ਮੇਰੇ ਪੁੱਤ ਦੇ।
ਹਾਂ, ਭੁੱਖਿਆਂ ਵਾਲੇ ਪਿੰਡ ਤੋਂ ਭੁੱਖਿਆਂ।
ਚੁੱਪ ਕਰ, ਰੋਣਾ ਨੀਗਾ ਸੀਰਤ ਨਾ ਪੁੱਤ। ਕੋਈ ਨੀ, ਫਿਰ ਕੀ ਹੈ,
ਬਰਥਡੇ ਆ, ਬਰਥਡੇ ਦਾ ਕੇਕ ਲਈ ਭੈਣ ਵਾਸਤੇ, ਠੀਕ ਹੈ? ਹੈ ਹੈ ਦੱਸ ਮੈਨੂੰ, ਕੇਕ ਨਹੀਂ ਲਿਆਉਣਾ? ਸਮਰੀਤ ਉਹਦਾ, ਨਵਰੀਤ ਦਾ ਬਰਥਡੇ ਆ।
ਬਥੇਰਾ ਬੋਲਣ ਲੱਗ ਜਾਣਗੀਆਂ, ਅੱਜ ਹੀ ਲੱਗੀਆਂ ਪਈਆਂ।
ਬੋਲ। ਆ ਮੇਰਾ ਪੁੱਤ ਨਹੀਂ, ਇਹਦਾ ਊਂ ਲੱਗਦਾ ਨਹੀਂ ਜੀ ਤੇ ਇਹ ਲੋਂਦਾ ਇਹ ਗੁਗਲੂ ਗੁਗਲੂ ਬਣ ਕੇ।
ਹਾਂ, ਬਹਾਨੇ ਨਾਲ ਰੋਂਦੀ ਆ ਹੁਣ।
ਨਵਰੀਤ,
ਨਵਰੀਤ, ਪੈਸੇ ਲੈ ਲੈ ਪਾਰਟੀ ਵਾਸਤੇ।
ਹਮ।
ਇੱਧਰ ਆਇਆ, ਮੇਰੇ ਸਮਰੀਤ ਨੂੰ ਮਿਲ ਗਏ।
ਡਾਲਰ ਮਿਲੀ ਜਾਂਦੇ ਆ।
ਮੈਨੂੰ ਤਾਂ ਕਹਿੰਦੇ ਇੱਥੇ ਦੇ ਜਾਓ ਕਹਿੰਦੇ।
ਉਹਦਾ ਬਾਹਲੀ ਢੀਠ ਆ।
ਆ ਲੈ, ਆ ਤੇਰੇ ਦਾ ਬਰਥਡੇ।
ਖੁਦ ਹੀ ਬਣਾ ਰੱਖੀ।
Happy birthday to you advance.
ਦੋਵਾਂ ਭੈਣਾਂ ਦਾ 100 100 ਆ ਤੁਹਾਡੀ ਵੱਡੀ ਭੈਣ ਵੱਲੋਂ।
ਠੀਕ ਹੈ, ਠੀਕ ਹੈ, ਸ਼ਗਨ ਦੇਤਾ ਤੁਹਾਡੀ ਵੱਡੀ ਭੈਣ ਨੇ।
ਅਸਲੀ ਐਂ ਕਰਕੇ ਵੇਖ ਲੈ ਭਲਾ ਦੀ।
ਓਕੇ, thank you ਕੌਣ ਕਹੂਗਾ?
Thank you.
Thank you.
ਨਹੀਂ ਤਾਂ ਮੈਨੂੰ ਉਹੀ ਕਰਦੀ ਹੁੰਦੀ ਆ ਵੀ ਮੈਨੂੰ ਦਿੰਦੀ ਨੀ ਗੀ, ਤੂੰ ਇਹਨੂੰ ਨਹੀਂ ਦਿੰਦੀ, ਆਈ ਆਂਦੇ ਹੁੰਦੇ ਆ।
ਕੀ?
ਹੁਣ ਬਈ ਇਹ ਸਾਡਾ ਸੱਤ ਮਮਾ
ਤੁਹਾਡਾ ਹੀ ਹੈ, ਰੱਖ ਲਓ, ਰੱਖ। ਪੀਜ਼ਾ ਹੀ ਆਉਣਾ ਇਹਦਾ, ਮੈਨੂੰ ਪਤਾ ਹੀ ਆ।
ਪੀਜ਼ਾ ਨਹੀਂ, ਚੀਜੀ ਚੀਜੀ।
ਤੇ ਪੀਜ਼ਾ ਕੀ ਹੁੰਦਾ?
ਪੀਜ਼ਾ ਨਹੀਂ ਹੁੰਦਾ, ਪੀਜ਼ਾ ਨਹੀਂ ਹੁੰਦਾ।
ਐਤਕੀ ਮੇਰੇ ਪਸੰਦ ਦੀ ਚੀਜ਼ ਆ
ਕੀ ਟਕਾ ਟਕ?
ਪੀਜ਼ਾ।
ਨੋ,
ਮੰਮੀ, ਚਾਰਜਰ ਭੁੱਲ ਗਏ ਸੀ ਤੁਸੀਂ।
100 ਰੁਪਇਆ ਖੁੱਲਾ ਦੇ ਦੋ ਫਿਰ, 100 ਰੁਪਇਆ ਖੁੱਲਾ ਦੇ ਦੋ, 200 ਰੱਖ।
ਜਿੱਦੇ ਤੇਰਾ ਬਰਥਡੇ ਹੋਇਆ ਉਹਦੇ ਪੈਸੇ ਦੀ ਗੱਲ ਕਰੀਏ, ਅੱਜ ਕੁਛ ਨਹੀਂ ਹੈਗਾ ਗਾ।
ਅੱਜ ਫਿਰ ਮੈਂ ਚੀਜੀ ਲੈ ਕੇ ਆਉਂਗੀ।
ਹਜੇ ਬਲੌਕ ਵਾਲਾ ਨੇ ਚੁੰਨੀਆਂ ਦੇ ਲੀੜੇ ਲਈ।
ਮੇਰੀ ਗੱਲ ਸੁਣ ਲਓ, ਚੀਜੀ ਲੈ ਕੇ ਆਉਂਗੀ ਫਿਰ ਮੈਂ ਅੱਜ।
ਕਾਹਦੀ ਚੀਜ਼ ਲੈ ਕੇ ਯਾਰ, ਤੁਹਾਡੀਆਂ ਸਾਰਾ ਦਿਨ ਚੀਜ਼ਾਂ ਨਹੀਂ ਲੋਟ ਆਉਂਦੀਆਂ ਗੀਆਂ।
ਨਹੀਂ ਬਈ, ਇਹ 200 ਰੁਪਇਆ ਮਿਲ ਗਿਆ ਤੇ ਹੁਣ ਚੀਜੀ।
ਮਾਰਾ ਝਾੜੂ, ਬੈੱਡ ਦਾ ਹਾਲ, ਇਹਨੂੰ ਵੀ ਸਾਫ਼ ਕਰ ਲਿਆ ਕਰੋ ਵਿਚਾਰੇ ਨੂੰ ਕਿਸੇ ਵੇਲੇ।
ਮੰਮਾ, ਅਸੀਂ ਤਾਂ ਚੀਜੀ ਲੈ ਕੇ ਆਉਂਗੇ, ਮੈਂ ਉਹਨਾਂ ਨੂੰ ਪਤਾ।
ਉਹਦਾ ਕੀ ਬਣਿਆ ਦੱਸੋ?
ਗੁਲਾਬੀ ਸਾੜੀ, ਗੁਲਾਬੀ ਸਾੜੀ, ਗੁਲਾਬੀ ਸਾੜੀ, ਹਰੀ ਲਾਲੀ ਲਾਲਾ।
ਫਰਾ।
ਰੋਣਾ ਪੁੱਤ, ਚੰਗਾ ਗੁੱਡ ਬੇਬੀ ਬਣਿਆ ਕਰ ਮੇਰਾ ਸੋਹਣਾ ਜਿਹਾ ਗੁੱਗੂ ਜਿਹਾ ਮੁੱਗੂ ਜਿਹਾ। ਅੱਜ ਦੀਆਂ ਗੱਲਾਂ ਨਾ ਤੇਰੀਆਂ ਲਾਲ ਲਾਲ ਜਿਹੀਆਂ।
ਭੂਆ, ਬੂਜੀ, ਬੂਜੀ, ਮੰਮਾ ਨੂੰ ਕਹਿੰਦੇ ਪਿਆਰ ਭਰੀ ਜੀ 150 ਰੁਪਇਆ ਦੇ ਦਾਂਗੇ।
ਹਾਂ ਕਰ ਲੈ ਕਰ।
ਜੁਲਾਈ ਅਗਲੀ ਵਾਰ
ਲੈ ਵੇਖ ਲੈ।
ਪੈਸਿਆਂ ਤੱਕ
ਮੇਰਾ ਨਾ ਮੰਮੀ 150 ਦੇ ਦਾਂਗੇ ਯਾਰ ਮੰਮੀ ਤੈਨੂੰ, ਭਾਵੇਂ 100 ਲੈ ਲਈ, 150 ਲੈ ਲੈਣ।
ਹਾਂ ਹਾਂ, ਠੀਕ ਹੈ। ਉਦੋਂ ਉਹ ਗਰਮੀ ਦੀਆਂ ਛੁੱਟੀਆਂ ਨਾ, ਚਲੋ ਉਦੋਂ ਆ ਜਾਂਗੇ ਫਿਰ, ਠੀਕ ਹੈ।
26 ਤਰੀਕ ਨੂੰ ਆਵਾਂਗੇ।
ਹਾਂ ਹਾਂ, ਠੀਕ ਹੈ, ਠੀਕ ਹੈ।
ਬਣਾ ਲਾਂਗੇ। ਪਾਪੇ ਦਾ ਮੋਬਾਈਲ।
ਲੈ ਉਹਦਾ ਤਾਂ ਪਤਾ ਗਵਾਚਿਆ ਹੀ ਰਹਿੰਦਾ।
ਚਲ
ਨਹੀਂ ਪਸੰਦ ਆ ਮੈਨੂੰ ਨਹੀਂ।
ਚੱਲ ਚੰਗਾ।
ਠੀਕ ਆ, ਓਕੇ।
ਮੈਂ ਮਿਲਣਾ ਭੂਆ ਨੂੰ।
ਮਿਲ
ਮਿਲ।
ਕੀ ਆ?
ਪਤੰਗ ਲਾਈ ਜਾਂਦੀਆਂ ਸੀ ਇਹ।
ਤੇ ਮੈਨੂੰ ਐਂ ਜਿਹਾ ਲੱਗਦਾ ਵੀ ਮੈਂ ਹੀ ਆਈ ਉੱਠ ਕੇ ਤੁਰ ਪਈ, ਮੈਂ ਆਈ ਠੀਕ ਲੱਗ ਰਹੀ ਹਾਂ।
ਕੋਟੀ ਕੁਟੀ
ਕੋਟੀ ਮੇਰੇ ਵਿੱਚ ਹੀ।
ਬਸ ਫਿਰ।
ਬਸ ਆ ਖੋਲੀ ਅੰਦਰ ਬਾਰੀ।
ਸਮਾਨ ਸਮੂਨ ਸਾਰਾ ਚੱਕ ਲਿਆ ਉਹਦਾ।
ਤੂੰ ਆ ਦਾ ਸਮਾਨ ਦੱਸ ਤਾ।
ਬਾਏ। ਉਹ ਪਹਿਲਾਂ ਬਹਿ ਗਈ ਸੀਰਤ ਕੌਰ। ਬਾਏ।
ਹਸਬੈਂਡ ਦੇ ਨਾਲ ਕਿਉਂ ਬੈਠੀ?
ਹਸਬੈਂਡ ਦੇ ਨਾਲ ਫਿਰ ਦੱਸੋ ਭਈ ਆ ਸਾਡੀ ਕੁੜੀ ਨੂੰ।
ਬਾਈਕ ਪਿੱਛੇ ਕਿਉਂ ਬੈਠੀ ਆ? ਆ ਕੀ ਆ?
ਉਹ ਫਿਰ ਮਾਵਾਂ ਧੀਆਂ ਬੈਠੀਆਂ ਪਿੱਛੇ, ਮੂਹਰੇ ਦੋਤੀ ਬਹਿ ਗਈ।
ਦੋ ਤਿੰਨ ਭਤੀਜੀ।
ਭਤੀਜੀ ਨਹੀਂ ਹੈਗੀ, ਦੋਤੀ ਆ।
ਮੰਮੀ, ਮੰਮੀ ਤੇਰੇ ਸਾਰੇ ਗੱਲ ਮੈਨੂੰ ਪਿਆਰ ਭਰੀ ਮੈਗੀ ਬਸ 30 ਰੁਪਏ ਦੀ, 20 ਰੁਪਏ ਦੀ, 20 ਰੁਪਏ।
ਦੇ ਦੂੰਗੀ, ਦੇ ਦੂੰਗੀ ਪੈਸੇ।
ਪੈਸੇ ਹੈਗੇ ਆ ਸਾਡੇ ਕੋਲ
ਹਾਂ।
ਇਹ ਲੋਹੜੀ ਵੇਲੇ ਚੀਜ਼ੀ ਲਿਆਈ ਕੋਈ ਹੋਰ।
ਪੈਸੇ, ਬਸ ਲੈ ਆਵਾਂਗੇ। ਲੋੜ
ਚਲੋ ਬਈ, ਹੁਣ ਮੇਰੇ ਨਾਲ ਕੰਮ ਕਰਾਓ ਪਹਿਲਾਂ, ਨਾਲੇ ਤਾਂ ਮੈਂ ਮਸ਼ੀਨ 'ਚ ਪਾਉਣੀ ਆ ਕੱਪੜੇ, ਨਾਲੇ ਮੇਰੇ ਨਾਲ ਕਢਾਓ ਝਾੜੂ।
ਮੈਂ ਲੈਣਾ। ਪਹਿਲਾਂ ਮੈਨੂੰ ਚੀਜ਼ੀ ਲੈ।
ਅੱਧ ਪੂੰਝ ਤੇ ਨਹੀਂ ਜਾਣਾ ਗਾ, ਹਾਂ।
ਨਹੀਂ ਮੰਮੀ ਪਲੀਜ਼, 50 ਰੁਪਏ। ਮੰਮਾ ਆਹ ਬਸ 150 ਰੁਪਏ ਜਿਹੜੇ ਬਣਨਗੇ ਮੈਂ ਤੁਹਾਨੂੰ ਦੇ ਦੂੰਗੀ, 50 ਰੁਪਏ ਲਾ ਕੇ ਆਉਂਗੀ।
ਮੈਂ ਦੇ ਦੂੰਗੀ, 50 ਰੁਪਏ ਹੈਗੇ ਮੇਰੇ ਕੋਲ। ਜੇ ਮੈਂ ਆ ਗਈ ਨਾ ਫੜ ਹੀ ਲੈਣਾ। ਨਵਰੀਤ ਪਤਾ ਕੀ ਕਹਿੰਦੀ ਹੈਗੀ? ਨਵਰੀਤ ਕਹਿੰਦੀ ਵੀ ਪਾਪਾ ਗੱਡੀ ਚਲਾਉਂਦਾ ਸੀਗਾ।
ਮੰਮਾ ਮੇਰੀ ਗੱਲ ਸੁਣੋ, ਮਤਲਬ ਕਿ ਜਦੋਂ ਮਤਲਬ ਕਿ ਇਹ ਦੇਖੋ ਆਹ ਪੂਰੀ ਕਾਰ ਹੈਗੀ ਤੇ ਇੱਥੇ ਤਾਂ ਹੁਣ ਪਾਪਾ ਚਲਾਉਂਦਾ ਗਾ ਤੇ ਇੱਥੇ ਉਹਨਾਂ ਦੀ ਦੋਹਤੀ ਤਾਂ ਬੈਠੀ ਆ ਹਨਾ, ਦੋਹਤੀ ਦੀ ਮੰਮੀ ਇੱਥੇ ਬੈਠੀ ਆ ਤੇ ਹਨਾ ਉਹ ਜਿਹੜਾ ਪਾਪਾ ਦਾ ਹਸਬੈਂਡ, ਹਸਬੈਂਡ ਦੀ ਵਾਈਫ ਇੱਥੇ ਕਿਉਂ ਬੈਠੀ, ਉਹ ਇੱਥੇ ਕਿਉਂ ਨੀ ਬੈਠੀ?
ਪਾਪੇ ਦੀ ਵਾਈਫ, ਉਹ ਪਤਾ ਨਹੀਂ ਹੁਣ ਉਹ ਵੱਡੇ ਹੋ ਗਏ ਨਾ, ਜਦੋਂ ਉਮਰ ਛੋਟੀ ਹੁੰਦੀ ਹੈ ਉਦੋਂ ਹਸਬੈਂਡ ਦੇ ਨਾਲ ਵਾਈਫ ਬਹਿੰਦੀ ਹੁੰਦੀ ਹੈ, ਫਿਰ ਤਾਂ ਕਿਤੇ ਮਰਜ਼ੀ ਬਹਿ ਜੇ।
30 ਰੁਪਿਆ ਦੇ ਲੈ ਮੰਮੀ, 30 ਰੁਪਏ ਲੈ।
ਦੇ ਦੂੰਗੀ, ਦੇ ਦੂੰਗੀ, ਮੈਨੂੰ ਕੰਮ ਕਰ ਲਾਂ ਵੀਰੇ ਮੈਂ। ਚਲੋ ਬੈੱਡ ਸ਼ੀਟ ਸਾਫ਼ ਕਰੋ, ਬਾਹਲੇ ਸਿਆਣੇ ਹੋ।
ਮੰਮੀ ਅਸੀਂ 30।
ਲਓ ਜੀ, ਕੰਮ ਕਰ ਕਰਕੇ ਨਾ 3 ਵਜੇ ਫ੍ਰੀ ਹੋਈ ਸੀਗੀ ਮੈਂ, ਸਾਰੇ ਕੰਮ ਕਰ ਕਰਕੇ ਤੇ 10 ਕੁ ਮਿੰਟ ਰੈਸਟ ਕੀਤੀ ਹੈ ਤੇ ਨਾਲ ਬੱਚਿਆਂ ਦੇ ਬੈਗ ਵਗੈਰਾ ਧੋਤੇ, ਕਿਉਂਕਿ ਸਾਰੀਆਂ ਬੁੱਕਸ ਵਗੈਰਾ ਆਪਦੀ ਇਕੱਠੀਆਂ ਕਰ ਲੈਣਗੇ ਹਨਾ। ਤੇ ਘਰ ਆ ਜਿਹੜਾ ਜਮਾਂ ਸੁੰਨਾ ਹੋਇਆ ਪਿਆ ਅੱਜ, ਕਿਉਂਕਿ ਮੰਮੀ ਡੈਡੀ ਵੀ ਨਾਲ ਚਲੇ ਗਏ ਆ ਛੱਡਣ, ਤੇ ਸੀਰਤ ਦੀ ਜਿਹੜੀ ਰੌਣਕ ਜ਼ਿਆਦਾ ਸੀ, ਸੀਰਤ ਸਾਰਾ ਦਿਨ ਭੱਜੀ ਫਿਰਦੀ ਰਹਿੰਦੀ ਸੀ। ਹਾਂਜੀ, ਹਾਏ, ਜਦੋਂ ਬਾਪੂ ਆ ਜਾਂਦਾ, ਬਾਪੂ ਹੁਣ ਰਮਨ ਪਾ ਪੱਠੇ ਪਾਉਣੀ ਆ। ਬਾਪੂ ਜੀ ਚਾਹ ਬਣਾ ਲਾਂ, ਚਾਹ ਬਣਾਉਣੀ ਹੈ ਜੀ। ਕੋਈ ਨਹੀਂ, 5 ਮਿੰਟਾਂ ਨਾਲ ਕੁਛ ਨਹੀਂ ਹੁੰਦਾ ਉਹਨਾਂ ਨੂੰ। ਬਾਪੂ ਤਾਂ ਰੌਲਾ ਪਾ ਦਿੰਦਾ, ਪਾਲੇ ਨੂੰ ਤਾਂ 2 ਵਜੇ ਪੱਠੇ ਪਵਾ ਦਿੰਦਾ ਹੋਊਗਾ ਬਾਪੂ, ਕਹਿੰਦਾ ਪੱਠੇ ਪਾ ਭਈ, ਚਾਹ ਨੂੰ ਕੀ ਹੈ, ਫੇਰ ਬਣਾ ਲਈ ਲੈ। ਹਾਏ ਮੇਰੇ ਰੱਬਾ, ਬਾਪੂ ਤਾਂ ਨਾ ਆਉਣ ਸਾਰ ਕੰਮ ਵਿੱਢ ਦਿੰਦਾ। ਲਓ ਜੀ, ਚਾਹ ਗਈ ਬਣ, ਮੈਨੂੰ ਕਿੱਥੇ ਬਾਪੂ ਨੇ ਪੀਣ ਦੇਣੀ ਆ। ਕਹਿੰਦਾ ਹੋਊਗਾ ਪਹਿਲਾਂ ਪਸ਼ੂ ਬੰਨ੍ਹ। ਤੇ ਸਮਰੀਤ ਦੇ ਡੈਡੀ ਵੀ ਆਉਣ ਵਾਲੇ ਆ, ਮੈਨੂੰ ਐਂ ਸੀ ਚੱਲ ਜਦੋਂ ਆ ਜਾਣਗੇ ਉਦੋਂ ਹੀ। ਹੁਣ ਤਾਂ ਪੱਠੇ ਪਾਏ ਪਏ ਆ ਬਸ, ਕਹਿੰਦੇ ਹੁੰਦੇ ਆ, ਹੱਥ ਮਾਰਨ ਵਾਲਾ ਰਹਿੰਦਾ ਤੂੜੀ ਪਾ ਕੇ। ਵਧੀਆ ਰੌਣਕ ਮੇਲਾ ਜਿਹਾ ਲੱਗਿਆ ਹੋਇਆ ਸੀਗਾ, 3-4 ਦਿਨ ਹੋ ਗਏ, ਅੱਜ ਜਮਾਂ ਸੁੰਨੇ ਜਿਹੇ ਹੋ ਕੇ ਬੈਠੇ ਆ। ਤੇ ਇੱਕ ਅੱਜ ਮੌਸਮ ਹੈ ਨਾ ਹੋਰ ਹੀ ਗੰਦਾ ਜਿਹਾ ਹੋ ਗਿਆ। ਪਹਿਲਾਂ ਐਂ ਲੱਗਦਾ ਸੀਗਾ ਵੀ ਧੁੱਪ ਨਿਕਲੂਗੀ, ਪਰ ਨਹੀਂ, ਧੁੱਪ ਕਿਹੜੀ ਨਿਕਲਣੀ, ਹੁਣ ਤਾਂ ਜਮਾਂ ਬੱਦਲ ਵਾਊ, ਜਿਵੇਂ ਬੱਦਲ ਵਾਊ, ਮੈਂ ਕਿਹਾ ਬੱਦਲਵਾਈ ਹੋਈ ਪਈ ਹੈ, ਭਰਾਊ ਜਿਹਾ ਹੋਇਆ ਪਿਆ, ਲੱਗਦਾ ਜਿਵੇਂ ਮੀਂਹ ਪਾਊਗਾ, ਹੋਰ ਹੀ ਸੜਿਆ ਜਿਹਾ ਮੌਸਮ ਹੋ ਜਾਊਗਾ ਮੀਂਹ ਨਾਲ। ਲੋ ਭਾਈ, ਬਾਪੂ ਤਾਂ ਬਾਜਾ ਦੀ ਬਾਜਾ ਮਾਰੀ ਜਾਂਦਾ, ਮੈਂ ਪੱਠੇ ਪਾਵਾਂ।
ਬਾਪੂ ਸਾਨੂੰ ਚਾਹ ਲਿਆ ਦਾਂ? ਬੀਬੀ ਚਾਹ ਲਿਆ ਦਾਂ ਕਿ ਪੱਠੇ ਪਾਵਾਂ ਪਹਿਲਾਂ? ਬਾਪੂ ਸਾਨੂੰ ਚਾਹ ਲਿਆ ਦਾਂ?
ਮੈਂ ਘੁੱਟ ਕੇ ਲਿਆ ਦੇ ਪੁੱਤ, ਤੂੰ ਫੇਰ ਲਿਆ ਦਿੰਦੀ ਸਾਨੂੰ, ਪਹਿਲਾਂ ਤੂੰ ਪੱਠੇ ਪਾ ਦਿੰਦੀ।
ਕੋਈ ਨੂੰ ਪਾ ਦਾਂਗੇ।
ਪਾਏਂਗੇ ਨੀ ਪੁੱਤ, ਠੰਡ ਦੇਖ ਲੈ ਕਿੰਨੀ ਹੈ।
ਹੁਣ ਫਿਰ ਮੈਂ ਬਾਹਰ ਬਾਹਰ ਹੀ ਪਾਉਂਗੀ। ਬਾਪੂ ਵੇ ਬਾਪੂ। ਲਓ ਜੀ, ਟਾਈਮ ਹੋ ਗਿਆ 5:15 ਦਾ ਤੇ ਪਹਿਲਾਂ ਲਾਈਟ ਚਲੀ ਗਈ ਸੀ, ਹੁਣ ਲਾਈਟ ਆਈ ਆ। ਤੇ ਪਾਣੀ ਗਰਮ ਤੋਂ ਬਿਨਾਂ ਤਾਂ ਭਾਂਡੇ ਮਾਂਜਣ ਨੂੰ ਵੀ ਨਹੀਂ ਜੀ ਕਰਦਾ। ਤੇ ਰੱਬ ਨੇ ਅੱਜ ਦਿਨ ਆ ਜਿਹੜਾ ਇੰਨਾ ਕੁ ਠੰਡਾ ਲਾਇਆ ਨਾ, ਸ਼ਾਮ ਨੂੰ ਤਾਂ ਜਮੀ ਹੁਣ ਨੇਰ ਘੁੱਪ ਕਰਤਾ। ਬਾਪੂ ਆ ਗਿਆ, ਬਾਪੂ ਨੇ ਰੌਲਾ ਹੀ ਪਾਤਾ, ਪੱਠੇ ਪਾ ਰਮਨ, ਪੱਠੇ ਪਾ, ਤੂੰ ਚਾਹ ਫੇਰ ਬਣਾਈ, ਤੂੰ ਸਮਾਨ ਹੀ ਪਾਤਾ। ਫਿਰ ਹਾਰ ਕੇ ਚਾਹ ਬੀਬੀ ਨੂੰ ਤੇ ਬਾਪੂ ਨੂੰ ਫੜਾ ਕੇ ਆਪਣੇ ਮਗਰੋਂ ਪੀਤੀ, ਪਹਿਲਾਂ ਪੱਠੇ ਬੰਨੇ। ਟਾਈਮ ਹੀ ਦੇਖੀ, ਗੇਟ ਤੇ 4 ਵਜੇ ਤੇ 10 ਮਿੰਟ ਰਹਿ ਗਏ ਕਹਿੰਦਾ।
ਅੱਛਾ।
ਮੈਂ ਕਿਹਾ ਕੋਈ ਨੀ। ਫਿਰ ਮੈਂ ਤੁਹਾਡੇ ਆਉਂਦੇ ਨੂੰ ਪਾਈ ਧੂਈ। ਮੈਂ ਅੱਜ ਮੋਟਰਸਾਈਕਲ ਤੇ ਗਏ ਆ ਤੇ ਥੱਕ ਗਏ ਹੋਣਗੇ।
ਇਹ ਤਾਂ ਦਸਤਾਨੇ ਆ ਜਿਹੜੇ ਉਹ ਬਚਾ ਦਿੰਦੇ ਆ,
ਹਾਂ, ਮੈਂ ਤਾਂ ਸੇਕ ਲੈਣਗੇ ਆ ਕੇ।
ਪਰ ਗੱਲਾਂ ਠਰੀਆਂ।
ਮੂੰਹ ਕਵਰ ਕੀਤਾ ਸੀਗਾ
ਹੁਣ ਤਾਂ ਇੱਥੇ ਦਿਖਦਾ ਐ ਤਾਂ ਕਵਰ ਸੀਗਾ, ਹੁਣ ਤਾਂ ਅੱਖਾਂ ਜਿਹੀਆਂ ਠਰੀਆਂ ਹੋਈਆਂ।
ਕੁਲਵੰਤ ਨੂੰ ਦਸਤਾਨੇ ਆਹ ਚੜਾਇਆ ਕਰੋ। ਪਰ ਐਂ ਵੀ ਆਪਣੇ ਮੋਟਰਸਾਈਕਲ ਤੇ ਤੁਸੀਂ ਅੱਜ ਹੀ ਗਏ ਸੀ ਹੈਲਮਟ। ਉਹ ਦੇਖੀ ਪਰ ਬਾਬਾ ਜੀ ਨੀ ਲੱਗਦਾ, ਜੀ ਨੀ ਲੱਗਦਾ। ਮੈਂ ਇੱਥੇ ਬਿਠਾ ਤੇ ਮੈਂ ਕਿਹਾ ਚੱਲ ਇੱਥੇ ਬੈਠ ਕੇ ਖੇਡ ਲਓ। ਹੁਣ ਪਤੰਗ ਤੇ ਭੈਣੇ ਤੂੰ ਡਿੱਗ ਪੈਂਗੀ, ਖੜੀ ਕਿਨਾਰੇ ਤੇ ਐ।
ਨਾ
ਮਾਰਦੀ ਆ ਮੇਰੇ।
ਹੂੰ ਮਾਰਨ ਵਾਲਾ ਤਾਂ ਜੂੰ ਵੀ ਨੀ ਮਰਦੀ ਜਿਹੜਾ ਇਹਨੇ ਲਪੇੜਾ ਮਾਰਿਆਗਾ।
ਡਿੱਗ ਤਾਂ ਸਕਦੀ ਆ ਉਹ।
ਕੌਣ ਡਿੱਗ ਤਾਂ ਸਕਦੀ ਐ।
ਇਹਨਾਂ ਦੇ ਅੱਜ ਨਟ ਉਹਦੇ ਨਾਲ ਨਹੀਂ ਕਿਸੇ ਚਾਬੀ ਨਾਲ ਤੂੰ ਖੁਲਾਈ ਫਿਰਦੀ ਆ।
ਨੋ।
ਨਹੀਂ ਬੰਦ ਹੋ ਗਈ।
ਬਸ ਮਸ਼ੀਨ ਬੰਦ ਕਰਕੇ ਭਾਂਡੇ ਮਾਂਜ ਕੇ ਧਾਰਾਂ ਕੱਢ ਕੇ ਤੇ ਪਸ਼ੂ ਅੰਦਰ ਕਰਕੇ ਪਹਿਲਾਂ ਫੇਰ ਰੋਟੀ ਟੁੱਕ ਕਰਾਂਗੇ।
ਹੋਰ ਹੋਰ ਪਹਿਲਾਂ ਧਾਰਾਂ ਹੀ ਕੱਢਦੇ ਆਪਾਂ। ਤੂੰ ਪਹਿਲਾਂ ਕੀ ਕਰਦੀ ਆ?
ਆ ਭਾਂਡੇ ਮਾਂਜਦੇ ਆ, ਚਾਰ ਕੀ ਆ ਭਾਂਡੇ ਬਸ।
ਮਾਨੇ ਦੀ ਤਾਂ ਕੁੱਤ ਗੋਲ
ਤੁਸੀਂ ਉਹਨੇ ਹਾਂ ਪੱਠੇ ਕੁਤਰ ਦੋ ਤੇ ਜੇ ਬਾਹਰ ਚ ਗੋਹਾ ਢਾਲਿਆ ਏ। ਚਲੋ ਇੱਥੇ ਸੇਕ ਜਾ ਰਹੂਗਾ, ਉਹ ਕਰਨ ਵਾਲੀ ਇੱਥੇ ਪਾਥੀ ਉਹ ਧਰੀ ਆਉਂ, ਇੱਕ ਇੱਕ ਹੋਰ ਲੈ ਕੇ ਧਰ ਦਿੰਦੀ ਆ।
ਪਾਥੀਆਂ ਨਹੀਂ ਧਰੀਆਂ।
ਫੇਰ ਐ ਬੈਠਾ ਜਾ ਜਾਂਦਾ, ਤੁਰੇ ਫਿਰਦੇ ਸੇਕ ਲਈਦੇ। ਹਾਂ ਨੀ ਭੈਣੇ।
ਥੋੜਾ ਜਿਹਾ ਤੇਲ ਜਿਹਾ ਪਾ ਲੈਂਦੇ ਕਾਲਾ।
ਪਾਥੀਆਂ ਧੂਈ ਦੇ ਕੰਮ ਹੀ ਆਉਣ।
ਹੈ ਕੋ ਪਾ
ਖੇਡ ਲੈ ਤੂੰ।
ਕੀ ਕਰਨਾ, ਬਸ ਜਦੋਂ ਬੈਠਣਾ ਹੋਇਆ ਉਦੋਂ ਮਚਾ ਲਾਂਗੇ। ਹੁਣ ਬਸ ਆਹ ਹਾਲਾਤ ਆ।
ਆ ਤੇਰਾ ਪਾਥੀ ਵਾਂਗ ਪੈ ਜੂਗੀ।
ਪਾਥੀ ਤਾਂ ਧੁਖੀ ਜਾਊਗੀ।
ਉਹ ਮੈਂ 2 ਮਿੰਟ ਚਾਹ ਪੀਣੀ ਹੈ। ਆਹ ਪਾ ਤਾਰ ਪੀਣ ਦਾ ਤੇਲ ਜਿਹਾ ਪਿਆ ਇਹ ਵਾਧੂ।
ਅੱਛਾ ਓਏ ਆ ਪਾ ਆ ਧਰ ਲਓ ਨਾ ਫਿਰ।
ਹਾਂ ਧਰ ਪਹਿਲਾਂ ਉੱਤੇ ਥੋੜੇ ਜਿਹਾ ਦੋ ਟੁੱਟ।
ਹੁਣ ਮੱਚ ਪੈਣੀ ਆ।
ਆ ਪਾ ਦੇ।
ਆ ਮੈਂ ਕਿਹਾ ਥੋੜੀ ਜਿਹੀ ਹੋਰ ਲਿਆ ਦੇ, ਤੂੰ ਹੀ ਸੇਕ ਲਗੇ ਲੱਸੀ ਖਾਓਗੇ। ਧੂਈ ਦੇ ਕੋਲੇ ਜਿਹੜੇ ਬੈਠੇ ਕੰਮ ਕਾਰ ਨਹੀਂ ਕਰਨੇ, ਬਸ ਆਪਾਂ ਰੋਟੀ ਲੱਗਣਾ ਸਬਜ਼ੀ, ਕਿਉਂਕਿ ਮੰਮੀ ਔਰ ਅੱਗੇ ਵੀ ਹੈ ਨਹੀਂ ਗੇ ਘਰੇ, ਫਿਰ ਤਾਂ ਕਰਕੇ ਸਾਡੇ ਕੋਲੇ ਸਬਜ਼ੀ ਜਿਹੜੀ ਸੁਬਾਹ ਵਾਲੀ ਪਈ ਹੈ, ਗਾਂ ਪਈ ਹੈ, ਗਾਂ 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 ਗਾਂ। ਆ ਗਈ ਮੈਂ, ਬਸ ਰੋਟੀ ਲੱਗਣਾ। ਮੈਂ ਕਿਹਾ ਜਦੋਂ ਇਹਨਾਂ ਨੇ ਪੱਠੇ ਵਗੈਰਾ ਇਹਨਾਂ ਨੇ ਪਾ ਲਏ, ਬਸ ਹੁਣ ਫਰੀ ਨੇ, ਦੁੱਧ ਰੋਟੀ ਵਗੈਰਾ ਬਣਾ ਕੇ ਖਾ ਲੈਣੀ ਆ ਤੇ ਵਿਹਲੇ। ਪੁੱਤ ਗਾਂ ਉਧਰੋਂ ਨਾ ਗੱਠ ਤੋਂ ਟੇਢਾ ਕਰ ਦੇ ਤੇ ਦੇਖੀ ਸਾਰੀ ਢਿੱਗ ਜੀ ਆ ਜੂਗੀ। ਇਹਨੂੰ ਫੜ ਕੇ ਆਏ, ਸੱਤੀ ਦੀ ਗੱਲ ਸਹੀ ਹੈ।
ਕਿਵੇਂ ਟੇਢਾ ਕਰਾਂ?
ਆਏ ਚੱਕ ਇਹਨੂੰ ਹੁਣ
ਮੈਨੂੰ ਹੀ ਚੱਕਣਾ
ਚਕਾਉਣਾ ਤੈਨੂੰ ਹੀ ਹੈ, ਮੈਂ ਤੈਨੂੰ ਸਿਖਾਉਣਾ ਹੈ ਵੀ ਐਂ ਭਰੀ ਚੱਕ ਕੇ ਲੈ ਕੇ ਆਉਂਦੇ ਹੁੰਦੇ ਆ।
ਚੱਕਣਾ ਤਾਂ ਮੈਨੂੰ ਪਤਾ।
ਹਾਂ, ਆਉਂਦੇ ਹੀ ਨਹੀਂ ਸੀ, ਪਤੰਗ 'ਚ ਹੀ ਲੱਗੀ ਪਈਆਂ ਕਿਹੜੇ ਵੇਲੇ ਦੀ। ਸੱਚ ਮੈਂ ਬਲੌਗ ਅਪਲੋਡ ਕਰਨਾ ਭੁੱਲੀ ਬੈਠੀ ਭੈਣੀ, ਇਹਦੇ ਉੱਤੇ ਸਿੱਟ ਦੇ। ਡੈਰੀ 'ਚ ਤੁਸੀਂ ਦੁੱਧ ਪਾਇਆ ਆਓ ਤੇ ਬਸ ਉਹਨਾਂ ਚਿਰ ਅਸੀਂ
ਤੇ ਚਾਰ ਲਿਆਓ।
ਬੈਠੇ ਹਾਂ, ਫਿਰ ਰੋਟੀ ਲੱਗਾਂਗੇ।
ਮੰਮੀ
ਰੋਟੀ ਖਾਓ ਸਿੱਧੇ ਹੋ ਕੇ, ਚੌਲ ਨਹੀਂ ਬਣਦੇ, ਉਹਦੇ ਬਿਮਾਰ ਸੀ ਤਾਂ ਕਰਕੇ ਬਣਾ ਕੇ ਦਿੱਤੇ ਸੀਗੇ। ਨਾ ਪੁੱਤ, ਖਿਲਾਰਨ ਦੀ ਤਾਂ ਲੋੜ ਹੀ ਨਹੀਂ ਹੈਗੀ।
ਬਿਮਾਰ ਹੀ ਆ।
ਹੋਰ ਹੁਣ ਬਿਮਾਰ ਤਾਂ ਨਹੀਂ ਚੱਲੀ ਜਾਣਾ। ਅੱਜ ਸਾਡਾ ਘਰ ਦੇਖੋ, ਸਾਡਾ ਜੀ ਨਹੀਂ ਲੱਗਦਾ ਜਮਾਂ ਵੀ, ਸੁੰਨੇ ਸੁੰਨੇ ਹੋਏ ਬੈਠੇ।
ਆ ਗਿਆ ਆ ਗਿਆ ਆ ਗਿਆ ਆ ਗਿਆ।
ਨੀ ਭੈਣੇ, ਜਿਹੜੀ ਅੱਗ ਬਚੂਗੀ ਉਹ ਵੀ ਬੁਝਾ ਦੇਗੀ, ਤੂੰ ਤਾਂ ਠੀਕ ਹੀ ਆ ਬਸ। ਅੱਜ ਪਸ਼ੂ ਵਗੈਰਾ ਟਾਈਮ ਨਾਲ, ਟਾਈਮ ਤਾਂ ਵੈਸੇ ਹੁਣ ਕਾਫੀ ਟਾਈਮ ਹੋ ਗਿਆ ਵੀ ਪਸ਼ੂ ਅੰਦਰ ਕੀਤੇ ਨੂੰ।
ਠੀਕ ਹੀ ਆ ਫਿਰ ਮੈਂ ਕਿਹੜਾ।
ਤੁਹਾਡੇ ਪਰਸ ਚ, ਉਹ ਮੇਰੇ ਵਾਲੇ ਪਰਸ ਚ ਪਏ, ਉੱਥੋਂ ਲੈ ਜਾਓ।
200 ਰੁਪਇਆ।
ਆਪਦੇ ਗਣਾਈ ਜਾਂਦੇ, ਹੋਰ ਕਾਹਨੂੰ ਕਿਸੇ ਕੋਲ ਪੈਸੇ ਹੈਗੇ ਹੈਗੇ। ਲੈ ਪੁੱਤ, ਮੈਂ ਜਾਵਾਂ ਵਾਲਾ ਸੈਣਾ।
ਮੈਂ ਮਚਾਉਂਗੀ ਮੰਮਾ ਜੀ।